ਹੁਣ ਤੁਸੀਂ ਜੀਵਨ 'ਚ ਖੁਸ਼ੀ ਚਾਹੁੰਦੇ ਹੋ ਜਾਂ ਦੁੱਖ? ਜਵਾਬ ਦਿਓ। ਹੁਣ ਜੇ ਤੁਸੀਂ ਜੀਵਨ 'ਚ ਖੁਸ਼ੀ ਚਾਹੁੰਦੇ ਹੋ, ਜੇ ਤੁਸੀਂ ਜੀਵਨ 'ਚ ਆਨੰਦ ਚਾਹੁੰਦੇ ਹੋ, ਤਾਂ ਫਿਰ ਆਪਣਾ ਧਿਆਨ ਆਪਣੇ ਮਾਲਿਕ ਦੀ ਤਰਫ ਰੱਖੋ, ਕਿਉਂਕਿ ਦੁਨੀਆ ਦਾ ਹਰ ਇਨਸਾਨ ਕਿਤੇ ਨਾ ਕਿਤੇ ਦੁੱਖ ਦੇ ਸਕਦਾ ਹੈ, ਪਰ ਇੱਕ ਮਾਲਕ ਹੀ ਐਸਾ ਹੈ ਜੋ ਕਦੀ ਤੁਹਾਨੂੰ ਦੁੱਖ ਦੇ ਹੀ ਨਹੀਂ ਸਕਦਾ। ਔਰ ਜੇ ਮਾਲਿਕ ਤੇ ਅਸੀਂ ਵਿਸ਼ਵਾਸ ਕਰ ਲਈਏ, ਮਾਲਿਕ ਤੇ ਅਸੀਂ ਭਰੋਸਾ ਕਰ ਲਈਏ, ਤਾਂ ਸਾਡੇ ਜੀਵਨ ਦੇ ਕਈ ਦੁੱਖ ਦੂਰ ਹੋ ਜਾਂਦੇ ਹੈ। ਇੱਥੇ ਇੱਕ ਸੱਚੀ ਘਟਨਾ ਦੱਸਣ ਲੱਗੇ ਆ ਤੁਹਾਨੂੰ, ਜ਼ਰਾ ਧਿਆਨ ਨਾਲ ਸਮਝਣੀ, ਕਿ ਇੱਕ ਡਾਕਟਰ ਸੀ ਜਿਹਦਾ ਨਾਮ ਸੀ ਨਾਰਮਨ ਕਾਸਿਨ। ਅਮਰੀਕਾ ਦਾ ਡਾਕਟਰ ਸੀ ਇਹ, ਨਾਰਮਨ ਇਹਦਾ ਨਾਮ ਸੀ। ਆਖਿਰ ਇਹਨੂੰ ਇੱਕ ਰੋਗ ਹੋ ਗਿਆ। ਉਹ ਰੋਗ ਐਸਾ ਕਿ ਜਿਹਨੂੰ ਲਾ ਇਲਾਜ ਕਿਹਾ ਜਾਂਦਾ ਸੀ। ਕਹਿੰਦੇ ਉਹ ਰੋਗ ਵਿੱਚੋਂ ਠੀਕ ਹੋਣ ਦੀ ਸੰਭਾਵਨਾ ਸੀ 500 ਚੋਂ 1%, ਯਾਨੀ 100 ਚੋਂ 1% ਵੀ ਨਹੀਂ, 500 ਚੋਂ 1% ਸੰਭਾਵਨਾ ਸੀ ਰੋਗ ਦੀ ਠੀਕ ਹੋਣ ਦੀ। ਇਸ ਲਈ ਉਹ ਡਾਕਟਰ ਆਪਣਾ ਇਲਾਜ ਕਰ ਰਿਹਾ ਹੈ, ਹੋਰ ਸਾਥੀ ਡਾਕਟਰ ਵੀ ਉਹਦਾ ਇਲਾਜ ਕਰ ਰਹੇ ਆ, ਹਸਪੀਟਲ ਐਡਮਿਟ ਹੈ। ਹੁਣ ਜਦੋਂ ਕਾਫੀ ਸਮਾਂ ਹੋ ਗਿਆ, ਪਰ ਇੱਕ ਦਿਨ ਰਿਪੋਰਟ ਵਿੱਚ ਸਾਹਮਣੇ ਆਇਆ, ਇਹ ਬਿਮਾਰੀ ਲਾ ਇਲਾਜ ਹੈ, ਠੀਕ ਨਹੀਂ ਹੋ ਸਕਦੀ। ਇਹ ਬਿਮਾਰੀ ਕੀ ਹੈ? ਲਾ ਇਲਾਜ ਹੈ, ਇਹ ਬਿਮਾਰੀ ਠੀਕ ਨਹੀਂ ਹੋ ਸਕਦੀ। ਤਾਂ ਉਸ ਵੇਲੇ ਡਾਕਟਰ ਨਾਰਮਨ ਨੇ ਜਦੋਂ ਸੁਣਿਆ, ਤਾਂ ਉਹਨੇ ਆਪਣੇ ਮਨ 'ਚ ਹੀ ਫੈਸਲਾ ਕੀਤਾ ਕਿ ਜੇ ਇਸ ਬਿਮਾਰੀ ਦਾ ਕੋਈ ਇਲਾਜ ਹੀ ਨਹੀਂ ਹੈ, ਠੀਕ ਹੀ ਨਹੀਂ ਹੋ ਸਕਦੀ, ਤਾਂ ਫਿਰ ਹਸਪੀਟਲ 'ਚ ਮਰਨਾ ਕਿਉਂ ਹੈ? ਉਹਨੇ ਹਸਪੀਟਲ 'ਚ ਛੁੱਟੀ ਲੈ ਲਈ। ਛੁੱਟੀ ਲੈ ਕੇ ਉਹਨੇ ਕੀ ਕੀਤਾ? ਇੱਕ ਹੋਟਲ ਦੇ ਵਿੱਚ ਕਮਰਾ ਲੈ ਲਿਆ, ਇੱਕ ਹੋਟਲ ਦੇ ਵਿੱਚ ਕਮਰਾ ਲੈ ਲਿਆ। ਔਰ ਉਸ ਹੋਟਲ ਦੇ ਵਿੱਚ ਉਹਨੇ ਤਿੰਨ ਚੀਜ਼ਾਂ ਕੀਤੀਆਂ। ਹੁਣ ਜ਼ਰਾ ਸਮਝਣਾ, ਉਹ ਤਿੰਨ ਚੀਜ਼ਾਂ ਕਿਹੜੀਆਂ ਸੀ। ਉਹ ਬਿਮਾਰੀ ਜੋ ਡਾਕਟਰਾਂ ਨੇ ਕਹਿ ਦਿੱਤਾ ਸੀ ਲਾ ਇਲਾਜ ਹੈ, ਇਹ ਠੀਕ ਨਹੀਂ ਹੋ ਸਕਦਾ, ਤਾਂ ਉਹ ਡਾਕਟਰ ਨਾਰਮਨ ਹਸਪੀਟਲ ਨੂੰ ਛੱਡ ਕੇ ਹੋਟਲ ਦੇ ਰੂਮ 'ਚ ਚਲਾ ਗਿਆ। ਔਰ ਉੱਥੇ ਜਾ ਕੇ ਉਹਨੇ ਕੀ ਕੀਤਾ ਕਿ ਪਹਿਲੀ ਚੀਜ਼ ਉਹਨੇ ਬਾਈਬਲ ਪੜ੍ਹੀ। ਬੋਲੋ, ਸਮਝਦੇ ਹੋ ਕਿ ਨਹੀਂ? ਬਾਈਬਲ ਜਿਹਨੂੰ ਪ੍ਰਮਾਤਮਾ ਦੀ ਕਿਤਾਬ ਕਿਹਾ ਜਾਂਦਾ ਹੈ, ਕਿਉਂਕਿ ਕੋਈ ਵੀ ਧਾਰਮਿਕ ਸ਼ਾਸਤਰ ਹੈ, ਕੋਈ ਵੀ ਧਾਰਮਿਕ ਗ੍ਰੰਥ ਹੈ ਜੋ ਸਾਨੂੰ ਪ੍ਰਭੂ ਦੇ ਨਾਲ ਜੋੜਦਾ ਹੈ, ਪ੍ਰਮਾਤਮਾ ਦੇ ਪ੍ਰਤੀ ਸਾਡੇ ਅੰਦਰ ਵਿਸ਼ਵਾਸ ਪੈਦਾ ਕਰਦਾ ਹੈ, ਤਾਂ ਉਹਦਾ ਅਸਰ ਪੜ੍ਹਨ ਦੇ ਨਾਲ ਸਾਡੇ ਦਿਲੋਂ ਦਿਮਾਗ ਤੇ ਸਾਡੇ ਜੀਵਨ ਤੇ ਹੁੰਦਾ ਹੈ। ਤਾਂ ਹੀ ਤਾਂ ਕਹਿੰਦੇ ਕਿ ਸੰਤਾਂ, ਗੁਰੂਆਂ, ਰਹਿਬਰਾਂ ਦੀ ਬਾਣੀ ਸੁਣੋ, ਉਹਨਾਂ ਦੇ ਵਚਨ ਸੁਣੋ, ਸਤਸੰਗ ਸੁਣੋ, ਕਿਉਂਕਿ ਉਹ ਸੁਣਨ ਦੇ ਨਾਲ ਹੀ ਸਾਡੇ ਜੀਵਨ ਤੇ ਬੜਾ ਪ੍ਰਭਾਵ ਪੈਂਦਾ ਹੈ, ਬੜਾ ਅਸਰ ਪੈਂਦਾ ਹੈ। ਹੁਣ ਉਹਨੇ ਪਹਿਲਾ ਕੰਮ ਕੀਤਾ, ਬਾਈਬਲ ਪੜ੍ਹਨੀ ਸ਼ੁਰੂ ਕੀਤੀ ਹੋਟਲ ਦੇ ਅੰਦਰ। ਦੂਜਾ ਕੰਮ ਉਹਨੇ ਕੀਤਾ, ਵਿਟਾਮਿਨ ਸੀ ਦੀਆਂ ਗੋਲੀਆਂ ਲੈਣੀਆਂ ਸ਼ੁਰੂ ਕੀਤੀਆਂ। ਔਰ ਤੀਜਾ ਕੰਮ ਜੋ ਉਹਨੇ ਕੀਤਾ, ਉਹਨੇ ਹੱਸਣਾ ਸ਼ੁਰੂ ਕੀਤਾ। ਕਾਮੇਡੀ ਫਿਲਮਾਂ, ਹੋਟਲ ਦੇ ਕਮਰੇ 'ਚ ਉਹਨੇ ਕਾਮੇਡੀ ਫਿਲਮਾਂ ਖਰੀਦ ਲਈਆਂ।
ਔਰ ਉਹਨਾਂ ਜਦੋਂ ਵੀ ਦੇਖਣਾ, ਕਮੇਡੀ ਦੇਖਣੀ, ਹੱਸੀ ਜਾਣਾ, ਹੱਸੀ ਜਾਣਾ। ਔਰ ਹੱਸਦਿਆਂ ਹੱਸਦਿਆਂ ਜਦੋਂ ਬਾਈਬਲ ਦੇ ਵਿੱਚ ਆਂਦਾ ਸੀ ਕਿ ਆਪਣੇ ਪ੍ਰਭੂ ਤੇ ਵਿਸ਼ਵਾਸ ਕਰ, ਪਰਮਾਤਮਾ ਤੇ ਵਿਸ਼ਵਾਸ ਕਰ, ਕਿਉਂਕਿ ਉਹ ਤੇਰੇ ਅੰਦਰ ਬੈਠਾ ਹੈ। ਇਹ ਅਗਰ ਤੈਨੂੰ ਆਪਣੇ ਪ੍ਰਭੂ ਤੇ ਵਿਸ਼ਵਾਸ ਹੈ ਤਾਂ ਤੇਰੇ ਹਰ ਦੁੱਖ ਦਾ ਇਲਾਜ ਉਹ ਕਰੇਗਾ, ਵਿਸ਼ਵਾਸ ਰੱਖ। ਵਿਸ਼ਵਾਸ ਨੇ ਔਰ ਉਹਦੇ ਹੱਸਣ ਨੇ ਉਹਦੀ ਬਿਮਾਰੀ ਨੂੰ ਠੀਕ ਕਰ ਦਿੱਤਾ ਔਰ ਕੁਝ ਮਹੀਨਿਆਂ 'ਚ ਹੀ ਉਹਦੀ ਲਾ ਇਲਾਜ ਬਿਮਾਰੀ ਬਿਲਕੁਲ ਠੀਕ ਹੋ ਗਈ। ਜ਼ਰਾ ਸਮਝਣਾ ਸਾਰਿਆਂ ਨੇ, ਜਦੋਂ ਉਹਦੀ ਇੰਟਰਵਿਊ ਲਈ ਗਈ ਕਿ ਤੁਹਾਡੀ ਲਾ ਇਲਾਜ ਬਿਮਾਰੀ, ਜੋ ਕਿ ਜਿਹਦੀ ਹਾਲੇ ਤੱਕ ਦਵਾਈ ਕੋਈ ਨਹੀਂ ਬਣੀ ਸੀ, ਵੀ ਉਹ ਤੁਹਾਡੀ ਠੀਕ ਕਿੱਦਾਂ ਹੋ ਗਈ? ਤਾਂ ਉਹਨੇ ਦੱਸਿਆ, ਤਿੰਨ ਚੀਜ਼ਾਂ ਨੇ ਮੇਰੀ ਲਾ ਇਲਾਜ ਬਿਮਾਰੀ ਨੂੰ ਠੀਕ ਕੀਤਾ। ਉਹ ਈਸ਼ਵਰ ਤੇ ਵਿਸ਼ਵਾਸ ਨੇ, ਖੁਸ਼ ਰਹਿਣ ਨਾਲ ਔਰ ਮੈਂ ਵਿਟਾਮਿਨ ਸੀ ਦੀ ਗੋਲੀ ਖਾਧੀ, ਹੋਰ ਕੋਈ ਮੈਂ ਚੀਜ਼ ਨਹੀਂ ਲਈ। ਔਰ ਉਹਨੇ ਇੱਥੋਂ ਇਹ ਗੱਲ ਕਹੀ, ਉਹਨਾਂ ਨੇ ਪੁੱਛਿਆ ਇੰਟਰਵਿਊ ਵਾਲਿਆਂ ਨੇ, ਤੁਹਾਡੇ ਮਨ 'ਚ ਇਹ ਖਿਆਲ ਆਇਆ ਕਿੱਥੋਂ? ਤਾਂ ਉਸ ਲਈ ਡਾਕਟਰ ਨਾਰਮਨ ਨੇ ਕਿਹਾ, ਮੇਰੇ ਮਨ 'ਚ ਇਹ ਖਿਆਲ ਇੱਥੋਂ ਆਇਆ ਕਿ ਮੈਂ ਇੰਨਾ ਜਾਣਦਾ ਆ ਕਿ ਚਿੰਤਾ ਕਰਨ ਦੇ ਨਾਲ, ਡਰਨ ਦੇ ਨਾਲ, ਚਿੰਤਾ ਕਰਨ ਦੇ ਨਾਲ ਇਨਸਾਨ ਦੇ ਅੰਦਰ ਕਈ ਰੋਗ ਪੈਦਾ ਹੋ ਜਾਂਦੇ ਆ। ਚੰਗਾ ਭਲਾ ਇਨਸਾਨ ਵੀ ਅਗਰ ਡਰੀ ਜਾਵੇ, ਡਰੀ ਜਾਵੇ, ਚਿੰਤਾ ਕਰੀ ਜਾਵੇ, ਕਰੀ ਜਾਵੇ, ਤਾਂ ਉਹ ਚੰਗਾ ਭਲਾ ਇਨਸਾਨ ਵੀ ਹੌਲੀ ਹੌਲੀ ਬਿਮਾਰ ਹੋ ਜਾਂਦਾ ਹੈ। ਜਿੱਦਾਂ ਅਸੀਂ ਕਈ ਵਾਰ ਦੱਸੀਦਾ ਹੈ ਕਿ ਚਿੰਤਾ ਔਰ ਡਰ ਉਸ ਘੁਣ ਦੀ ਤਰ੍ਹਾਂ ਹੈ ਕਿ ਜੋ ਘੁਣ ਅੰਦਰੋਂ ਅੰਦਰ ਲੱਕੜ ਨੂੰ ਖਾ ਕੇ ਖੋਖਲਾ ਕਰ ਦਿੰਦੀ ਹੈ ਔਰ ਇੱਕ ਟਾਈਮ ਆਂਦਾ ਚੰਗਾ ਭਲਾ ਪੇੜ ਵੀ ਗਿਰ ਜਾਂਦਾ ਹੈ, ਉਹ ਚੰਗਾ ਭਲਾ ਫਰਨੀਚਰ ਵੀ ਲੱਕੜ ਦਾ ਖਤਮ ਹੋ ਜਾਂਦਾ ਹੈ ਜਦੋਂ ਘੁਣ ਉਹਦੇ ਅੰਦਰੋਂ ਅੰਦਰ ਉਹਨੂੰ ਖਾ ਕੇ ਖਤਮ ਕਰ ਦਿੰਦੀ ਹੈ, ਤਾਂ ਮਿੱਟੀ ਹੋ ਜਾਂਦਾ ਹੈ। ਇਸੇ ਤਰ੍ਹਾਂ ਡਰ ਔਰ ਚਿੰਤਾ, ਡਰ ਔਰ ਚਿੰਤਾ ਇਹ ਘੁਣ ਦੀ ਤਰ੍ਹਾਂ ਹੈ ਜੋ ਇਨਸਾਨ ਨੂੰ ਅੰਦਰੋਂ ਅੰਦਰ ਖਾ ਕੇ ਖੋਖਲਾ ਕਰ ਦਿੰਦੇ ਹੈ ਕਿ ਫਿਰ ਇਨਸਾਨ ਦਾ ਜੀਵਨ ਹੀ ਨਸ਼ਟ ਹੋ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਇਸ ਲਈ ਡਾਕਟਰ ਨਾਰਮਨ ਨੇ ਕਿਹਾ ਕਿ ਜੇ ਡਰ ਔਰ ਚਿੰਤਾ ਇਨਸਾਨ ਦੇ ਤੰਦਰੁਸਤ ਸਰੀਰ ਨੂੰ ਬਿਮਾਰ ਕਰ ਸਕਦੇ ਹੈ, ਡਰ ਔਰ ਚਿੰਤਾ ਨਾਲ ਬਿਮਾਰੀ ਆ ਸਕਦੀ ਹੈ, ਤਾਂ ਮੈਂ ਸੋਚਿਆ ਜੇ ਡਰ ਔਰ ਚਿੰਤਾ ਨਾਲ ਬਿਮਾਰੀ ਆ ਸਕਦੀ ਹੈ ਤਾਂ ਵਿਸ਼ਵਾਸ ਔਰ ਖੁਸ਼ੀ ਨਾਲ ਬਿਮਾਰੀ ਜਾ ਵੀ ਸਕਦੀ ਹੈ। ਜ਼ਰਾ ਸੋਚ ਕੇ ਦੇਖੋ, ਕਿਉਂਕਿ ਆਪੋਜ਼ਿਟ ਵੀ ਹੈ। ਜੇ ਬੰਦਾ ਕਹਿੰਦਾ ਨਾ ਇਹ ਚਿਰਾਗ ਜਾਂ ਸੂਰਜ ਡੁੱਬਣ ਦੇ ਨਾਲ ਅੰਧੇਰਾ ਹੋ ਸਕਦਾ, ਤਾਂ ਸੂਰਜ ਚੜ੍ਹਨ ਦੇ ਨਾਲ ਅੰਧੇਰਾ ਦੂਰ ਵੀ ਹੋ ਸਕਦਾ ਹੈ। ਬੰਦਾ ਕਹਿੰਦਾ ਸੂਰਜ ਡੁੱਬਿਆ, ਅੰਧੇਰਾ ਆ ਗਿਆ, ਤਾਂ ਜਿਹੜੀ ਚੀਜ਼ ਜਾਣ ਨਾਲ ਅੰਧੇਰਾ ਆ ਸਕਦਾ ਹੈ ਤਾਂ ਉਹ ਚੀਜ਼ ਆਉਣ ਨਾਲ ਅੰਧੇਰਾ ਜਾ ਵੀ ਸਕਦਾ ਹੈ। ਇਸੇ ਲਈ ਉਹਨੇ ਕਿਹਾ, ਮੈਂ ਸੋਚਿਆ ਜੇ ਡਰ ਔਰ ਚਿੰਤਾ ਨਾਲ ਬਿਮਾਰੀਆਂ ਆ ਸਕਦੀਆਂ ਹੈ, ਤਾਂ ਵਿਸ਼ਵਾਸ ਔਰ ਖੁਸ਼ੀ ਨਾਲ ਬਿਮਾਰੀਆਂ ਜਾ ਵੀ ਸਕਦੀਆਂ। ਕਹਿੰਦਾ ਇਹ ਸੋਚ ਕੇ ਮੈਂ ਫੈਸਲਾ ਲਿਆ ਕਿ ਹਸਪੀਟਲ 'ਚ ਛੁੱਟੀ ਲੈ ਲਵਾਂ, ਕਿਉਂਕਿ ਹਸਪੀਟਲ 'ਚ ਨਾ ਮੈਂ ਹੱਸ ਸਕਦਾ ਸੀ, ਕਿਉਂਕਿ ਹਸਪੀਟਲ ਵਿੱਚ ਜਿੱਥੇ ਮਰੀਜ਼ ਹੈ ਉੱਥੇ ਬੰਦਾ ਹੱਸੇਗਾ, ਤਾਂ ਕੀ ਹੋਏਗਾ? ਲੋਕਾਂ ਨੇ ਕਹਿਣਾ ਪਾਗਲ ਹੋ ਗਿਆ ਹੈ। ਇਸ ਲਈ ਮੈਂ ਹਸਪੀਟਲ ਨੂੰ ਛੱਡ ਕੇ ਹੋਟਲ 'ਚ ਕਿਰਾਏ ਤੇ ਕਮਰਾ ਲਿਆ। ਕਿਰਾਏ ਤੇ ਕਮਰਾ ਲੈਣ ਦਾ ਕਾਰਨ ਵੀ ਸੀ, ਜੇ ਮੈਂ ਘਰ ਵੀ ਹੱਸਦਾ ਤਾਂ ਮੇਰੇ ਘਰਦਿਆਂ ਨੇ ਕਹਿਣਾ ਸੀ ਇਹ ਪਾਗਲ ਹੋ ਗਿਆ ਆਪਣੀ ਮੌਤ ਦੀ ਖਬਰ ਸੁਣ ਕੇ। ਕਿਉਂਕਿ ਹੁਣ ਤੁਸੀਂ ਘਰ ਚਲੇ ਜਾਓ, ਪਤਨੀ ਹੈ, ਪਤੀ ਹੈ, ਬੱਚੇ ਹੈ, ਤੁਸੀਂ ਹੱਸੀ ਜਾਓ, ਆ ਡੈਡੀ ਦਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ, ਆ ਮੰਮੀ ਪਾਗਲ ਤਾਂ ਨਹੀਂ ਹੋ ਗਈ, ਐਵੇਂ ਹੱਸੀ ਜਾਂਦੀ ਹੈ। ਜ਼ਰਾ ਸਮਝਣਾ। ਇਸ ਲਈ ਕਹਿੰਦਾ ਮੈਂ ਨਾ ਘਰ ਗਿਆ ਨਾ ਮੈਂ ਹਸਪੀਟਲ 'ਚ ਰਿਹਾ, ਕਿਉਂਕਿ ਦੋ ਜਗ੍ਹਾ ਸੀ ਜਿੱਥੇ ਮੈਂ ਖੁੱਲ੍ਹ ਕੇ ਨਾ ਹੱਸ ਸਕਦਾ ਸੀ, ਨਾ ਮੈਂ ਆਪਣੇ ਹੋਰ ਜੋ ਮੈਨੂੰ ਖੁਸ਼ੀ ਦੇ ਸਕਦਾ ਸੀ ਉਹ ਕਰ ਸਕਦਾ ਸੀ। ਇਸ ਲਈ ਮੈਂ ਹੋਟਲ 'ਚ ਕਮਰਾ ਲਿਆ, ਉੱਥੇ ਮੈਂ ਬਾਈਬਲ ਪੜ੍ਹੀ, ਉਹਦੀਆਂ ਵਿਸ਼ਵਾਸ ਦੀਆਂ ਲਾਈਨਾਂ ਨੂੰ ਬਾਰ-ਬਾਰ ਪੜ੍ਹਿਆ। ਇਸ ਲਈ ਇੱਥੇ ਇੱਕ ਗੱਲ ਤੁਹਾਨੂੰ ਦੱਸਾਂਗੇ ਜਿਹੜੀ ਸ਼ਾਇਦ ਕਿਸੇ ਨੂੰ ਨਾ ਪਤਾ ਹੋਵੇ ਕਿ ਸਾਲ 'ਚ ਕਿੰਨੇ ਦਿਨ ਹੁੰਦੇ ਆ। ਜਵਾਬ ਦਿਓ, ਸਾਲ 'ਚ ਕਿੰਨੇ ਦਿਨ ਹੁੰਦੇ ਆ? 365। ਸਾਲ 'ਚ 365 ਦਿਨ ਹੁੰਦੇ ਆ। ਔਰ ਬਾਈਬਲ ਦੇ ਅੰਦਰ 365 ਵਾਰੀ ਉਹ ਈਸ਼ਵਰ ਕਹਿ ਰਿਹਾ ਹੈ ਕਿ ਡਰੋ ਮਤ, ਯਾਨੀ ਡਰੋ ਮਤ, ਮੈਂ ਤੁਹਾਰੇ ਸਾਥ ਹੂੰ। ਯਾਨੀ ਡਰੋ ਮਤ, ਇਹ ਲਫ਼ਜ਼ 365 ਵਾਰ ਆਇਆ ਹੈ। ਔਰ ਇਦਾਂ ਲੱਗਦਾ ਹੈ ਕਿ 365 ਦਿਨ ਹੈ ਔਰ 365 ਵਾਰ ਪਰਮਾਤਮਾ ਨੇ ਲਫ਼ਜ਼ ਇਸ ਲਈ ਲਿਖਿਆ ਕਿ ਹਰ ਦਿਨ ਤੂੰ ਆਪਣੇ ਆਪ ਨੂੰ ਇਹ ਯਾਦ ਦਿਲਾ ਸਕੇ ਕਿ ਡਰੋ ਮਤ, ਮੈਂ ਤੁਹਾਰੇ ਸਾਥ ਹੂੰ। ਹੁਣ ਕਹਿ ਦਿਓ ਮਾੜਾ ਜਿਹਾ, ਡਰੋ ਮਤ, ਮੈਂ ਤੁਹਾਰੇ, ਮੈਂ ਯਾਨੀ ਉਹ ਮਾਲਿਕ, ਉਹ ਪਰਮਾਤਮਾ, ਉਹ ਪ੍ਰਭੂ। ਉਹ ਕਹਿੰਦੇ ਕਿਉਂ ਡਰ ਰਿਹਾ ਹੈ ਤੂੰ, ਕਾਹੇ ਡੋਲੇ ਪ੍ਰਾਣੀਆਂ। ਔਰ ਇਹੀ ਗੱਲ ਗੁਰਬਾਣੀ ਵੀ ਕਹਿੰਦੀ ਹੈ। ਜਰਾ ਗੁਰਬਾਣੀ ਦੀਆਂ ਲਾਈਨਾਂ ਨੂੰ ਯਾਦ ਕਰੋ, ਕੀ ਕਿਹਾ ਹੈ? ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਕਿ ਜਿਹਨਾਂ ਤੈਨੂੰ ਪੈਦਾ ਕੀਤਾ ਹੈ ਉਹ ਤੇਰੀ ਸੰਭਾਲ ਵੀ ਜ਼ਰੂਰ ਕਰੇਗਾ। ਕਿਉਂ ਡਰ ਰਿਹਾ ਹੈ, ਕਿਉਂ ਚਿੰਤਾ ਕਰ ਰਿਹਾ ਹੈ? ਇਸ ਲਈ ਆਪਣੇ ਅੰਦਰੋਂ ਸਾਰੇ ਡਰ, ਸਾਰੀਆਂ ਚਿੰਤਾਵਾਂ ਖਤਮ ਕਰ ਦਿਓ। ਕਿਉਂਕਿ ਇੱਕ ਵਾਰ ਫਿਰ ਦੱਸਾਂਗੇ, ਜਿੰਨਾ ਜ਼ਿਆਦਾ ਡਰੋਗੇ, ਜਿੰਨਾ ਜ਼ਿਆਦਾ ਚਿੰਤਾ ਕਰੋਗੇ, ਚਿੰਤਾ ਕਰਨ ਨਾਲ, ਡਰਨਾ ਹੀ ਤੁਹਾਡੇ ਜੀਵਨ 'ਚ ਦੁੱਖ, ਪਰੇਸ਼ਾਨੀਆਂ ਵੱਧਦੀਆਂ ਚਲੀਆਂ ਜਾਣਗੀਆਂ। ਕਈ ਰੋਗ ਤੁਹਾਡੇ ਜੀਵਨ 'ਚ ਖੜੇ ਹੋ ਜਾਣਗੇ ਜਿਹੜੇ ਹਾਲੇ ਤੱਕ ਨਹੀਂ ਹੈ ਨਾ। ਡਰਦੇ ਰਹਿਣ ਨਾਲ, ਚਿੰਤਾ ਕਰਨ ਨਾਲ ਉਹ ਵੀ ਰੋਗ ਤੁਹਾਡੇ ਜੀਵਨ 'ਚ ਖੜ ਜਾਣਗੇ। ਇਸ ਲਈ ਦੋ ਚੀਜ਼ਾਂ, ਵਿਸ਼ਵਾਸ ਔਰ ਖੁਸ਼ ਰਹਿਣ ਦੀ ਕਲਾ। ਵਿਸ਼ਵਾਸ ਆਪਣੇ ਮਾਲਿਕ ਤੇ ਔਰ ਖੁਸ਼ ਰਹਿਣ ਦੀ ਕਲਾ ਕਿ ਹਰ ਹਾਲਤ ਵਿੱਚ ਮੈਂ ਖੁਸ਼ ਰਹਿਣਾ ਹੈ, ਮੁਸਕਰਾਣਾ ਹੈ, ਹੱਸਣਾ ਹੈ, ਚਿੰਤਾ ਨਹੀਂ ਕਰਨੀ, ਡਰਨਾ ਨਹੀਂ ਹੈ। ਤਾਂ ਡਰਨ ਦੇ ਨਾਲ, ਚਿੰਤਾ ਕਰਨ ਨਾਲ ਬਿਮਾਰੀਆਂ ਆਉਂਦੀਆਂ, ਵਿਸ਼ਵਾਸ ਨਾਲ, ਹੱਸਣ ਨਾਲ ਬਿਮਾਰੀਆਂ ਚਲੀਆਂ ਜਾਂਦੀਆਂ ਹੈ। ਬੋਲੋ ਕੀ ਹੁੰਦਾ ਹੈ? ਵਿਸ਼ਵਾਸ ਨਾਲ ਔਰ ਖੁਸ਼ ਰਹਿਣ ਨਾਲ ਬਿਮਾਰੀਆਂ ਚਲੀਆਂ ਜਾਂਦੀਆਂ ਹੈ। ਹੁਣ ਤੁਸੀਂ ਜਵਾਬ ਦੇ ਦਿਓ, ਤੁਸੀਂ ਬਿਮਾਰੀਆਂ ਨੂੰ ਬੁਲਾਉਣਾ ਚਾਹੁੰਦੇ ਹੋ ਜਾਂ ਦੌੜਾਉਣਾ ਚਾਹੁੰਦੇ ਹੋ? ਜਵਾਬ ਦਿਓ। ਆਵਾਜ਼ ਨਹੀਂ ਆਈ।
ਕੀ ਕਿਹਾ? ਦੌੜਾਉਣਾ ਚਾਹੁੰਦੇ ਹੋ ਨਾ? ਤਾਂ ਫਿਰ ਹੁਣ ਜੇ ਬਿਮਾਰੀਆਂ ਨੂੰ ਦੌੜਾਉਣਾ ਹੈ ਤਾਂ ਫਿਰ ਕਿਹੜੀ ਚੀਜ਼ ਦੀ ਲੋੜ ਹੈ? ਵਿਸ਼ਵਾਸ ਔਰ ਖੁਸ਼ ਰਹਿਣ ਦੀ ਕਲਾ। ਤਾਂ ਹੀ ਤਾਂ ਤੁਹਾਨੂੰ ਸਤਸੰਗ ਤੋਂ ਪਹਿਲਾਂ ਕਹੀਦਾ, ਮੁਸਕਰਾਓ, ਹੱਸੋ, ਮਾਲਕ ਦੇ ਘਰ 'ਚ ਬੈਠੇ ਹੋ, ਜਿੰਨਾ ਤੁਹਾਡੇ ਚਿਹਰੇ ਤੇ ਮੁਸਕਰਾਹਟ ਹੋਏਗੀ, ਹਸੀ ਹੋਏਗੀ, ਖੁਸ਼ੀ ਹੋਏਗੀ, ਵਿਸ਼ਵਾਸ ਹੋਏਗਾ ਆਪਣੇ ਮਾਲਿਕ ਤੇ, ਉਨਾ ਹੀ ਤੁਹਾਡੇ ਜੀਵਨ 'ਚ ਖੁਸ਼ੀਆਂ ਆਂਦੀਆਂ ਚਲੀਆਂ ਜਾਣਗੀਆਂ। ਇਸ ਲਈ ਜਿੰਨੇ ਵੀ ਜੀਵ ਤੁਸੀਂ ਬੈਠੇ ਹੋ ਜਾਂ ਜੋ ਵੀ ਸਾਡੀ ਆਵਾਜ਼ ਸੁਣ ਰਹੇ ਹੈ, ਜੇ ਤੁਹਾਡੇ ਜੀਵਨ 'ਚ ਕੋਈ ਵੀ ਰੋਗ ਹੈ, ਕੋਈ ਵੀ ਬਿਮਾਰੀ ਹੈ, ਕੋਈ ਵੀ ਤਕਲੀਫ ਹੈ, ਤਾਂ ਯਾਦ ਰੱਖੋ, ਇੱਥੇ ਅਸੀਂ ਦੱਸਿਆ ਨਾ ਡਾਕਟਰ ਨਾਰਮਨ ਨੂੰ ਲਾ ਇਲਾਜ ਬਿਮਾਰੀ ਸੀ, ਪਰ ਵਿਸ਼ਵਾਸ ਔਰ ਹੱਸਣ ਨਾਲ ਉਹਦੀ ਬਿਮਾਰੀ ਠੀਕ ਹੋ ਗਈ। ਤਾਂ ਤੁਹਾਨੂੰ ਬਿਮਾਰੀਆਂ ਕਿਹੜੀਆਂ? ਮੇਰੇ ਗੋਡੇ ਦੁਖਦੇ ਆ, ਮੇਰੇ ਪੇਟ ਦੁਖਦਾ ਹੈ, ਮੇਰਾ ਸਿਰ ਦੁਖਦਾ ਹੈ, ਇਹ ਮਾੜੀਆਂ ਮਾੜੀਆਂ ਬਿਮਾਰੀਆਂ ਆ। ਜੇ ਵਿਸ਼ਵਾਸ ਔਰ ਖੁਸ਼ ਰਹਿਣ ਨਾਲ ਲਾ ਇਲਾਜ ਬਿਮਾਰੀ, ਜਿਹੜੀ ਕਿ ਅਮਰੀਕਾ ਵਰਗੇ ਸ਼ਹਿਰ 'ਚ ਨਹੀਂ ਠੀਕ ਹੋਣੀ ਸੀ। ਬੰਦਾ ਕਹਿੰਦਾ ਨਾ ਹਰ ਬਿਮਾਰੀ ਦਾ ਇਲਾਜ ਵੀ ਅਮਰੀਕਾ 'ਚ ਹੋ ਜਾਂਦਾ ਹੈ, ਪਰ ਉੱਥੇ ਕਹਿ ਦਿੱਤਾ ਲਾ ਇਲਾਜ ਬਿਮਾਰੀ, ਇੱਕ ਵਿਸ਼ਵਾਸ ਔਰ ਖੁਸ਼ੀ ਨੇ ਉਹ ਲਾ ਇਲਾਜ ਬਿਮਾਰੀ ਨੂੰ ਠੀਕ ਕਰ ਦਿੱਤਾ। ਲਾ ਇਲਾਜ ਦਾ ਮਤਲਬ ਜਿਹਦਾ ਕੋਈ ਇਲਾਜ ਨਹੀਂ ਹੈ। ਤਾਂ ਹੁਣ ਤੁਹਾਡੀਆਂ ਤਾਂ ਬਿਮਾਰੀਆਂ ਬੜੀਆਂ ਛੋਟ ਛੋਟੀਆਂ ਹੈ, ਤੁਸੀਂ ਵੀ ਆਪਣੇ ਅੰਦਰ ਵਿਸ਼ਵਾਸ ਪੈਦਾ ਕਰੋ, ਯਕੀਨ ਪੈਦਾ ਕਰੋ ਕਿ ਮੈਨੂੰ ਯਕੀਨ ਹੈ ਆਪਣੇ ਮਾਲਿਕ ਤੇ, ਮੈਂ ਖੁਸ਼ ਹਾਂ, ਖੁਸ਼ ਹਾਂ ਕਿਉਂਕਿ ਮੇਰਾ ਮਾਲਿਕ ਮੇਰੇ, ਕੀ ਕਿਹਾ? ਮੇਰਾ ਮਾਲਿਕ ਮੇਰੇ, ਮੇਰਾ ਮਾਲਿਕ ਮੇਰੇ, ਮੈਂ ਖੁਸ਼ ਹਾਂ। ਕਿਉਂਕਿ ਹੋਰ ਖੁਸ਼ ਹੋਣ ਵਾਸਤੇ ਕੀ ਚਾਹੀਦਾ ਜਰਾ ਦੱਸੋ? ਜਦੋਂ ਬੰਦਾ ਕਈ ਵਾਰ ਘਰ ਵਾਲੀ ਨੂੰ ਖੁਸ਼ ਕਰਨ ਵਾਲੇ ਕਹਿ ਦਿੰਦਾ ਤੂੰ ਮੇਰੇ ਨਾਲ ਮੈਂ ਬੜਾ ਖੁਸ਼ ਹਾਂ, ਜਾਂ ਪਤਨੀ ਕਹਿ ਦਿੰਦੀ ਪਤੀ ਨੂੰ ਜੀ ਤੁਸੀਂ ਮੇਰੇ ਨਾਲ ਹੋ ਮੈਂ ਬੜੀ ਖੁਸ਼ ਹਾਂ। ਅੰਦਰੋਂ ਬੇਸ਼ੱਕ ਇੱਕ ਦੂਜੇ ਨਾਲ ਨਫ਼ਰਤ ਕਰਦੇ ਹੋਣ, ਪਰ ਕਹਿਣ 'ਚ ਕੀ ਹੈ ਉਹ ਕਹਿੰਦੇ। ਪਰ ਇਦਾਂ ਹੁਣ ਜ਼ਰਾ ਸਮਝਣਾ, ਇਹ ਅਸੀਂ ਕਿਉਂ ਮਿਸਾਲ ਦੇ ਰਹੇ ਹਾਂ? ਕਿਉਂਕਿ ਬੰਦਾ ਦੁਨੀਆ ਦੇ ਕਿਸੇ ਬੰਦੇ ਨੂੰ ਕਹਿੰਦਾ ਤੂੰ ਮੇਰੇ ਨਾਲ ਮੈਂ ਬੜਾ ਖੁਸ਼ ਹਾਂ, ਪਰ ਉੱਥੇ ਪਤਾ ਹੁੰਦਾ ਕਿ ਕਿੰਨੀ ਕੁ ਖੁਸ਼ੀ ਹੈ। ਪਰ ਇੱਥੇ ਤਾਂ ਗੱਲ ਹੀ ਸਾਡੇ ਮਾਲਕ ਦੀ ਹੈ, ਪਰਮਾਤਮਾ ਦੀ ਹੈ, ਪ੍ਰਭੂ ਦੀ ਹੈ ਕਿ ਅਸੀਂ ਆਪਣੇ ਮਾਲਿਕ ਨੂੰ ਕਹਿਣਾ ਹੈ ਕਿ ਮਾਲਿਕ ਤੂੰ ਮੇਰੇ ਨਾਲ ਹੈ, ਮੈਂ ਬਹੁਤ ਖੁਸ਼ ਹਾਂ। ਕਿਉਂਕਿ ਖੁਸ਼ੀਆਂ ਦਾ ਦਾਤਾ ਨਾਲ ਹੋਵੇ, ਉਹ ਰਹਿਮਤਾਂ ਦਾ ਭੰਡਾਰ ਨਾਲ ਹੋਵੇ, ਤਾਂ ਫਿਰ ਚਿੰਤਾ ਰਹਿੰਦੀ ਕਾਹਦੀ ਹੈ? ਸਾਰੀਆਂ ਚਿੰਤਾਵਾਂ ਹੀ ਖਤਮ। ਭਗਤ ਪ੍ਰਹਲਾਦ ਨੂੰ ਉਹਦੇ ਪਿਤਾ ਹਿਰਨਕਸ਼ਪਿਆ ਨੇ ਇੱਕ ਕੋਠੜੀ 'ਚ ਬੰਦ ਕੀਤਾ। ਕੋਠੜੀ 'ਚ ਕੀ ਸੀ? ਸੱਪ ਔਰ ਬਿੱਛੂ ਘੁੰਮ ਰਹੇ ਸੀ। ਭਗਤ ਪ੍ਰਹਲਾਦ ਨੂੰ, ਜੋ ਕਿ ਬੱਚਾ ਸੀ, ਨਹੀਂ ਤਾਂ ਇੱਕ ਬੱਚੇ ਨੂੰ ਤੁਸੀਂ ਦੇਖੋ, ਬੱਚਾ ਛੋਟ ਛੋਟੀਆਂ ਚੀਜ਼ਾਂ ਤੋਂ ਡਰਦਾ ਹੈ, ਛੋਟ ਛੋਟੀਆਂ ਚੀਜ਼ਾਂ ਤੋਂ ਬੱਚਾ ਡਰ ਜਾਂਦਾ ਹੈ। ਹੁਣ ਸੱਪ ਔਰ ਬਿੱਛੂ ਤਾਂ ਕਿਸੇ ਬੜੇ ਆਦਮੀ ਦੇ ਸਾਹਮਣੇ ਆ ਜਾਣ ਉਹ ਡਰ ਜਾਵੇ, ਪਰ ਉੱਥੇ ਤਾਂ ਭਰੀ ਹੋਈ ਕੋਠੜੀ ਸੀ ਸੱਪਾਂ ਔਰ ਬਿੱਛੂਆਂ ਦੇ ਨਾਲ। ਭਗਤ ਪ੍ਰਹਲਾਦ ਨੂੰ ਉਹ ਕੋਠੜੀ 'ਚ ਬਿਠਾ ਦਿੱਤਾ ਬਾਪ ਨੇ, ਕੁੰਡਾ ਲਾ ਦਿੱਤਾ, ਦਰਵਾਜ਼ਾ ਬੰਦ ਕਰ ਦਿੱਤਾ। ਜਦੋਂ ਕੁਝ ਦਿਨਾਂ ਬਾਅਦ ਦਰਵਾਜ਼ਾ ਖੋਲ੍ਹਿਆ ਤਾਂ ਕੀ ਦੇਖਿਆ? ਭਗਤ ਪ੍ਰਹਲਾਦ ਬੜੇ ਆਰਾਮ ਨਾਲ ਬੈਠਾ ਹੋਇਆ ਹੈ, ਸੱਪ ਬਿੱਛੂ ਉੱਦਾਂ ਹੀ ਘੁੰਮ ਰਹੇ ਹੈ।
ਬਾਪ ਨੇ ਦੇਖਿਆ, ਸੈਨਿਕਾਂ ਨੇ ਦੇਖਿਆ, ਪੁੱਛਿਆ, ਪ੍ਰਹਲਾਦ, ਤੈਨੂੰ ਡਰ ਨਹੀਂ ਲੱਗਾ? ਤਾਂ ਉਸ ਵੇਲੇ ਪ੍ਰਹਲਾਦ ਕਹਿੰਦਾ, ਇਹਨਾਂ ਸੱਪਾਂ ਬਿੱਛੂਆਂ ਤੋਂ ਕੀ ਡਰਨਾ, ਕਿਉਂਕਿ ਸੱਪ ਬਿੱਛੂ ਤਾਂ ਬਹੁਤ ਛੋਟੀ ਜਿਹੀ ਚੀਜ਼ ਆ, ਮੈਨੂੰ ਬਚਾਉਣ ਵਾਲਾ ਬਹੁਤ ਬੜਾ ਹੈ। ਮੈਂ ਸੱਪ ਬਿੱਛੂਆਂ ਨੂੰ ਤਾਂ ਦੇਖ ਹੀ ਨਹੀਂ ਰਿਹਾ ਸੀ, ਮੇਰਾ ਧਿਆਨ ਤਾਂ ਆਪਣੇ ਮਾਲਿਕ, ਆਪਣੇ ਪਰਮਾਤਮਾ ਤੇ ਸੀ, ਕਿਉਂਕਿ ਮੈਨੂੰ ਪਤਾ ਹੈ ਸਭ ਦੇ ਅੰਦਰ ਉਹੀ ਹੈ, ਇਹਨਾਂ ਅੰਦਰ ਵੀ ਉਹੀ ਹੈ, ਹਰ ਸ਼ੈ ਅੰਦਰ ਉਹੀ ਹੈ। ਤਾਂ ਜੇ ਮੈਂ ਉਹਨੂੰ ਪਿਆਰ ਕਰਦਾ ਤਾਂ ਮੇਰੀ ਹਰ ਜਗ੍ਹਾ ਰੱਖਿਆ ਕਰੇਗਾ। ਇਸ ਲਈ ਅੱਜ ਬੰਦਾ ਕਹਿੰਦਾ ਉਹ ਮੇਰਾ ਦੁਸ਼ਮਣ, ਉਹ ਮੇਰਾ ਬੁਰਾ ਕਰਨ ਵਾਲਾ। ਅਸੀਂ ਕਹਿੰਦੇ ਤੁਸੀਂ ਪ੍ਰਮਾਤਮਾ ਤੇ ਯਕੀਨ ਰੱਖੋ, ਪ੍ਰਮਾਤਮਾ ਤੇ ਵਿਸ਼ਵਾਸ ਰੱਖੋ, ਉਹਦੇ ਅੰਦਰ ਵੀ ਉਹੀ ਬੈਠਾ ਹੈ, ਉਹ ਵੀ ਪੰਜਾਂ ਤੱਤਾਂ ਤੋਂ ਹੀ ਬਣਿਆ ਜਿਹਨੂੰ ਤੁਸੀਂ ਕਹਿੰਦੇ ਮੇਰਾ ਦੁਸ਼ਮਣ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਬੰਦਾ ਕਹਿੰਦਾ ਉਹ ਆਦਮੀ ਮੇਰਾ ਦੁਸ਼ਮਣ, ਉਹ ਕਾਹਤੋਂ ਬਣਿਆ ਹੈ? ਉਹਨੂੰ ਸ਼ੈਤਾਨ ਨੇ ਬਣਾਇਆ ਹੈ? ਨਹੀਂ, ਉਹਨੂੰ ਵੀ ਭਗਵਾਨ ਨੇ ਬਣਾਇਆ ਹੈ। ਉਹਦੇ ਕੋਲ ਵੀ ਉਹੀ ਹਿਰਦਾ ਧੜਕਦਾ ਜੋ ਤੁਹਾਡੇ ਅੰਦਰ ਹੈ। ਉਹ ਵੀ ਪੰਜਾਂ ਤੱਤਾਂ ਤੋਂ ਬਣਿਆ ਜਿਸ ਤੋਂ ਤੁਸੀਂ ਬਣੇ ਹੋ। ਜੇ ਤੁਸੀਂ ਆਪਣੇ ਪ੍ਰਭੂ ਨਾਲ ਪਿਆਰ ਕਰੋਗੇ, ਪ੍ਰਮਾਤਮਾ ਨੇ ਤੁਹਾਨੂੰ ਬਣਾਇਆ, ਉਸ ਨੂੰ ਵੀ ਬਣਾਇਆ, ਤਾਂ ਜੇ ਤੁਹਾਡੇ ਹਿਰਦੇ 'ਚ ਆਪਣੇ ਪ੍ਰਭੂ ਦਾ ਪਿਆਰ ਹੋਏਗਾ ਤਾਂ ਉਹ ਪ੍ਰਭੂ ਐਸੀ ਕਿਰਪਾ ਕਰੇਗਾ ਕਿ ਤੈਨੂੰ ਪ੍ਰਭੂ ਤੇ ਯਕੀਨ ਹੈ ਤਾਂ ਪ੍ਰਮਾਤਮਾ ਉਹਦੇ ਦਿਲ 'ਚ ਵੀ ਤੇਰੇ ਵਾਸਤੇ ਪਿਆਰ ਕਰ ਦੇਗਾ, ਕਿਉਂਕਿ ਉਹਦੇ ਅੰਦਰ ਵੀ ਉਹ ਆਪ ਬੈਠਾ ਹੈ। ਜਰਾ ਸੋਚ ਕੇ ਦੇਖੋ ਇਸ ਚੀਜ਼ ਨੂੰ। ਇਸ ਲਈ ਅਸੀਂ ਕਿਸੇ ਤੋਂ ਡਰਨਾ ਨਹੀਂ ਹੈ। ਕਿਸੇ ਤੋਂ ਡਰਨ ਦੀ ਬਜਾਏ, ਦੁੱਖਾਂ ਪਰੇਸ਼ਾਨੀਆਂ ਤੋਂ ਡਰਨ ਦੀ ਬਜਾਏ ਅਸੀਂ ਆਪਣੇ ਮਾਲਿਕ ਤੇ ਵਿਸ਼ਵਾਸ ਕਰਨਾ ਹੈ, ਆਪਣੇ ਮਾਲਿਕ ਤੇ ਭਰੋਸਾ ਕਰਨਾ ਹੈ ਕਿ ਮੇਰਾ ਮਾਲਿਕ ਮੇਰੀ ਰੱਖਿਆ ਕਰਨ ਵਾਲਾ ਮੇਰੇ ਨਾਲ ਹੈ, ਮੈਨੂੰ ਵਿਸ਼ਵਾਸ ਹੈ ਆਪਣੇ ਮਾਲਿਕ ਤੇ। ਔਰ ਜਿੱਦਾਂ ਹੀ ਸਾਡੇ ਅੰਦਰ ਇਹ ਵਿਸ਼ਵਾਸ ਪੈਦਾ ਹੁੰਦਾ ਹੈ, ਸਾਡੇ ਜੀਵਨ ਦੀਆਂ ਤਕਲੀਫਾਂ, ਦੁੱਖ, ਪਰੇਸ਼ਾਨੀਆਂ ਦੂਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਹੈ। ਔਰ ਯਾਦ ਰੱਖੋ, ਜੇ ਡਾਕਟਰ ਨਾਰਮਨ ਲਾਇਲਾਜ ਬਿਮਾਰੀ ਨੂੰ ਵਿਸ਼ਵਾਸ ਔਰ ਖੁਸ਼ੀ ਨਾਲ ਠੀਕ ਕਰ ਸਕਦੇ ਹੈ ਤਾਂ ਤੁਸੀਂ ਵੀ ਠੀਕ ਕਰ ਸਕਦੇ ਹੋ। ਅਗਰ ਤੁਹਾਡੇ ਅੰਦਰ ਵਿਸ਼ਵਾਸ ਹੈ, ਯਕੀਨ ਹੈ, ਭਰੋਸਾ ਹੈ, ਤਾਂ ਤੁਸੀਂ ਵੀ ਨਾਮੁਮਕਿਨ ਨੂੰ ਮੁਮਕਿਨ ਕਰ ਸਕਦੇ ਹੋ। ਜ਼ਰੂਰਤ ਹੈ ਵਿਸ਼ਵਾਸ ਦੀ, ਕਿਉਂਕਿ ਜਿੰਨੀਆਂ ਘਟਨਾਵਾਂ ਤੁਹਾਨੂੰ ਦੱਸੀਆਂ, ਚਾਹੇ ਵਿਲਮਾ ਰਡੋਲਫ ਦੀ ਸੀ, ਚਾਹੇ ਡਾਕਟਰ ਨਾਰਮਨ ਕਾਸਿਨ ਦੀ, ਇਹ ਸਾਰੀਆਂ ਅੰਦਰ ਕੀ ਹੈ? ਵਿਸ਼ਵਾਸ, ਹਿੰਮਤ, ਭਰੋਸਾ। ਇਨਸਾਨ ਤੇ ਮਾੜੀ ਜਿਹੀ ਤਕਲੀਫ ਆਉਂਦੀ ਹੈ ਤੇ ਇਨਸਾਨ ਘਬਰਾਉਣਾ ਸ਼ੁਰੂ ਹੋ ਜਾਂਦਾ, ਡਰਨਾ ਸ਼ੁਰੂ ਹੋ ਜਾਂਦਾ, ਪਤਾ ਨਹੀਂ ਮੇਰਾ ਕੀ ਬਣਨਾ ਹੈ, ਪਤਾ ਨਹੀਂ ਮੇਰਾ ਕੀ ਹੋਣਾ ਹੈ। ਔਰ ਇਹ ਡਰ ਹੀ ਇਨਸਾਨ ਨੂੰ ਖਤਮ ਕਰ ਦਿੰਦਾ ਹੈ। ਤਾਂ ਹੀ ਤਾਂ ਇੱਕ ਡਾਇਲੋਗ ਵੀ ਹੈ ਨਾ, ਜੋ ਡਰ ਗਿਆ ਸਮਝੋ, ਸੁਣਿਆ ਕਿ ਨਹੀਂ? ਇੱਕ ਵਾਰ ਫਿਰ ਕਹਿ ਦਿਓ, ਜੋ ਡਰ ਗਿਆ ਸਮਝੋ। ਹੁਣ ਅਸੀਂ ਸੁਣਦੇ ਹਾਂ, ਹੁਣ ਪਤਾ ਨਹੀਂ ਕਿਹੜੀ ਫਿਲਮ ਦਾ ਹੈ, ਸ਼ੋਲੇ ਦਾ। ਹੁਣ ਜਰਾ ਸੋਚੋ, ਹੁਣ ਇਹ ਡਾਇਲੋਗ ਵੀ ਅਗਰ ਲਿਖੇ ਜਾਂਦੇ ਆ, ਬੋਲੇ ਜਾਂਦੇ, ਤਾਂ ਇਹਦਾ ਵੀ ਜੀਵਨ ਨਾਲ ਕਿਤੇ ਨਾ ਕਿਤੇ ਲਿੰਕ ਹੁੰਦਾ ਹੈ। ਹੁਣ ਅਸੀਂ ਬੋਲਦੇ ਬਹੁਤ ਵਾਰ ਆ, ਸੁਣਦੇ ਬਹੁਤ ਵਾਰ, ਪਰ ਸਮਝਦੇ ਹੈ ਨਹੀਂ। ਔਰ ਇੱਕ ਹੋਰ ਵੀ ਗੱਲ ਕਹੀ ਜਾਂਦੀ ਹੈ ਕਿ ਡਰ ਕੇ ਆਗੇ ਕਿਹੜੀ ਹੈ? ਜੀਤ ਹੈ। ਇਹ ਦੋ ਤਿੰਨ ਚੀਜ਼ਾਂ ਸਮਝ ਲਈਏ ਕਿ ਜੋ ਡਰ ਗਿਆ ਉਹ ਮਰ ਗਿਆ। ਹੁਣ ਡਰ ਕੋਈ ਵੀ ਹੋ ਸਕਦਾ ਹੈ, ਬਿਮਾਰੀ ਦਾ ਡਰ, ਚਿੰਤਾ ਦਾ ਡਰ, ਦੁਸ਼ਮਣਾਂ ਦਾ ਡਰ, ਪਰੇਸ਼ਾਨੀਆਂ ਦਾ ਡਰ, ਗਰੀਬੀ ਦਾ ਡਰ। ਹੁਣ ਜਿਹੜਾ ਇਨਸਾਨ ਇਦਾਂ, ਤੁਸੀਂ ਕਈ ਚੀਜ਼ਾਂ ਨਾਲ ਦੇਖ ਸਕਦੇ ਹੋ ਕਿ ਤੁਹਾਡੇ ਜੀਵਨ 'ਚ ਕਿੰਨੇ ਡਰ ਬੈਠੇ ਹੋਏ ਆ। ਹੁਣ ਜਿਹੜਾ ਬੰਦਾ ਡਰਦਾ ਚਲਾ ਜਾਂਦਾ ਹੈ, ਉਹ ਮਰ ਜਾਂਦਾ ਹੈ। ਤਾਂ ਜਿਹੜਾ ਇਨਸਾਨ ਵਿਸ਼ਵਾਸ ਰੱਖਦਾ ਹੈ, ਯਕੀਨ ਰੱਖਦਾ ਹੈ, ਭਰੋਸਾ ਰੱਖਦਾ ਆਪਣੇ ਮਾਲਿਕ ਤੇ ਕਿ ਮੇਰਾ ਮਾਲਿਕ ਮੇਰੇ ਨਾਲ ਹੈ, ਮੈਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ। ਇੱਥੇ ਇੱਕ ਵਾਰ ਫਿਰ ਦੁਹਰਾਵਾਂਗੇ ਡਾਕਟਰ ਨਾਰਮਨ ਦੀ ਗੱਲ ਕਿ ਜੇ ਡਰ ਔਰ ਚਿੰਤਾ ਨਾਲ ਬਿਮਾਰੀ ਆ ਸਕਦੀ ਹੈ, ਤਾਂ ਵਿਸ਼ਵਾਸ ਔਰ ਖੁਸ਼ੀ ਨਾਲ ਬਿਮਾਰੀ ਜਾ ਵੀ ਸਕਦੀ ਹੈ। ਵਿਸ਼ਵਾਸ ਔਰ ਖੁਸ਼ ਰਹਿਣ ਨਾਲ, ਹੱਸਣ ਨਾਲ, ਮੁਸਕਰਾਉਣ ਨਾਲ ਬਿਮਾਰੀ ਜਾ ਵੀ ਸਕਦੀ ਹੈ। ਸੋ ਆਪਣੇ ਅੰਦਰ ਇਹ ਤੁਸੀਂ ਹੁਣ ਫੈਸਲਾ ਕਰ ਲੈਣਾ ਹੈ ਕਿ ਜੇ ਮੈਂ ਸਾਰੇ ਦੁੱਖਾਂ ਤੋਂ ਮੁਕਤੀ ਚਾਹੁੰਦਾ, ਤਾਂ ਅੱਜ ਤੋਂ ਮੈਂ ਆਪਣੇ ਮਾਲਿਕ ਤੇ ਕੀ ਰੱਖਣਾ ਹੈ? ਵਿਸ਼ਵਾਸ, ਔਰ ਹਮੇਸ਼ਾ ਖੁਸ਼ ਰਹਿਣ ਦੀ ਕੋਸ਼ਿਸ਼ ਕਰਨੀ ਹੈ।